ਕਿੰਨੇ ਕਿੰਨੇ ਗੋਲ ਹੋਏ ਆ?
ਸਾਢੇ ਤਿੰਨ ਸਾਢੇ ਤਿੰਨ।
ਹੈਂ? ਉਹ ਗਾਂਧੀ ਹੰਭ ਗਿਆ ਓਏ, ਬਸ ਹੋ ਗਈ।
ਓਏ ਇੱਧਰ ਲਾ ਦੇ ਯਾਰ ਬੈਗ।
ਗੁਰਬਖਸ਼ ਡੱਕਾ ਕਰਦਾ ਕਿ ਨਹੀਂ ਕਰਦਾ?
ਨਹੀਂ, ਕੁਛ ਨਹੀਂ ਕਰਦਾ।
ਇੱਥੇ ਬਾਹਰ ਆ ਫਿਰ ਇੱਧਰ। ਗੁਰਵੀਰ ਤੂੰ ਵੀ ਡੱਕਾ ਨਹੀਂ ਕਰਦਾ, ਬਸ ਵੇਖ ਲਿਆ ਤੈਨੂੰ। ਡੱਕਾ ਤੂੰ ਵੀ ਨਹੀਂ ਕਰਦਾ ਨਾ। ਕੀਤਾ ਕੁਛ?
ਮੈਂ ਕੁਛ ਕੀਤਾ ਹੁਣ ਤਾਂ ਹੁਣੇ ਤਾਂ ਆਏ ਆ ਭਰਾ, ਹੁਣੇ ਤਾਂ ਆਏ ਆ।
ਫਲੀ ਕੱਖ ਨਹੀਂ ਕੀਤਾ ਤੂੰ। ਗੋਲ ਕਿਹਨੇ ਕਿਹਨੇ ਕੀਤੇ? ਬੰਦਾ ਹੱਥ ਖੜਾ ਕਰੋ। ਤੂੰ ਕੀਤਾ ਕਿ ਨਹੀਂ? ਤੂੰ ਤਾਂ ਫਿਰ ਬਿਹਾਰੀ ਆ।
ਗੋਲ ਚ ਹੀ ਛੋਟਾ ਵੱਡਾ
ਤੇ ਉਹ ਗਿਆਨੀ ਉੱਥੇ ਖੜਾ ਐਨਕਾਂ ਵਾਲਾ, ਉਹ ਕੁਛ ਨਹੀਂ ਕਰਦਾ। ਫੇਰ ਉਹ ਭੈਣ ਦਾ ਸਿਰ ਕਿਉਂ ਮਾਰਦਾ?
ਆ ਇੱਧਰ ਆ, ਮੈਨੂੰ ਬੜਾ
ਅੱਜ ਹੀ ਵੱਜਿਆ, ਜਾਣ ਕੇ ਮਾਰਿਆ ਤੂੰ।
ਓ ਇੱਧਰ ਆ।
ਹੁਣ ਨਾ ਮਾਰੀ ਸਿਰ 'ਚ, ਹਵਾ ਘੱਟ ਆ, ਵੱਜੂ ਬਹੁਤ, ਪੀੜ ਬਹੁਤ ਲੱਗਦੀ ਆ।
ਮੈਂ ਕਰ ਦੇ ਇੱਧਰ ਬੰਦਾ ਕੋਈ ਨਹੀਂ। ਉਹ ਕਰ ਦੇ ਅੱਗੇ ਹੋਇਓ, ਅੱਗੇ ਬੰਦੇ ਖੜੇ ਆ ਯਾਰ।
ਛੱਡ ਦਿਓ, ਇੰਨਾ ਟਾਈਮ ਨਹੀਂ।
ਚੱਲ ਆ ਮਿੰਟ।
ਉਹ ਸਿੱਟ ਦੇ ਛੋਰਾ, ਕੀ ਗੱਲ ਆ, ਘਰੇ ਲੈ ਜੀ ਰਾਤ ਨੂੰ। ਉਹ ਲੈ ਗਾਲ ਕੱਢਦਾ, ਤੇਰੇ ਚਪੇੜੇ ਪੈਣਗੇ। ਆ ਸਿੱਟ ਦੇ ਬਾਹਰ ਚੱਕ ਕੇ।
ਫੜਦੇ ਹੌਲੀ।
ਤੇ ਉਹਨੂੰ ਰੇਡਰ ਨੂੰ ਇੱਧਰ ਛੱਡੋ ਹਾਂ, ਉਧਰ ਨੂੰ ਓਏ ਗੋਲ 'ਚ। ਉਹ ਗੋਲ 'ਚ ਖੜਾ, ਉਹਨੂੰ ਕਹਿ ਵਿੱਚ ਖੇਡ। ਪਤਲਾ ਹੋ ਜਾਊਗਾ।
ਹੁਣ ਭੱਜੇ ਭੱਜੇ ਨਹੀਂ ਉੱਤੋਂ।
ਤੇ ਭੱਜਿਆ ਕਿਉਂ ਨਹੀਂ? ਆਪੇ ਪਤਲਾ ਹੋਊਗਾ, ਸੈੱਟ ਹੋ ਜੂ ਹੌਲੀ ਹੌਲੀ। ਹੁਣ ਤਾਂ ਪਤਲਾ ਹੋਣ ਦਾ ਟਾਈਮ ਆ ਗਰਮੀ 'ਚ।
ਜਿਵੇਂ ਜਿਵੇਂ ਪਸੀਨਾ ਨਿਕਲਦਾ ਉਵੇਂ ਉਵੇਂ ਪਤਲਾ।
ਉਹ ਭੱਜਿਆ ਕਰ ਤੂੰ, ਕੁਛ ਨਹੀਂ ਹੁੰਦਾ, ਪਤਲਾ ਹੋ ਜਾਏਗਾ, ਭੱਜਿਆ ਕਰ। ਪਾਣੀ ਪੀ ਜਾਂਦਾ ਖੜਾ ਹੀ।
ਆ ਬਾਉਲੇ ਬਾਉਲੇ ਓਏ ਅੱਗੇ ਆਇਆ ਗੋਲ ਦੇ।
ਸਾਡੀ ਬਾਲ ਹੀ ਇੱਥੋਂ ਤੱਕ ਆਈ ਆ ਤੇ ਫਿਰ ਰੋਕਿਆ ਹੀ ਕਿਉਂ ਨੇ?
ਗੁਰਵੀਰ ਕਾਰ ਚ ਕੋਈ ਗੋਲ ਗਾਲ ਡੱਕਾ ਨਹੀਂ ਕਰਦਾ ਤੂੰ ਵੀ।
ਦੋ ਗੋਲ ਸਾਡੇ ਉਹਨਾਂ ਹੋਏ ਆ।
ਓਏ ਵਿੱਚ ਭੱਜਿਆ ਕਰ, ਕੁਛ ਨਹੀਂ ਹੁੰਦਾ।
ਆ ਸਾ ਪਹਿਲਾਂ ਸਾਰੇ ਮੇਰੇ ਬਣਾਓ, ਸਾਈਡ ਤੇ ਜਾਓ ਸਾਰੇ ਜਣੇ, ਮੈਂ ਲੱਭ ਦੇਣਾ।
ਏ ਗੋਲ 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 ਕਰਾਤਾ।
ਨਹੀਂ ਹੁੰਦਾ।
ਗੋਲ 'ਚ ਹੀ ਫੜ ਲੈਣਾ ਤੁਹਾਡੇ ਵਾਲਾ ਕਿ ਨਹੀਂ ਫੜਦਾ?
ਨਹੀਂ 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 ਨਹੀਂ।
ਫੜ ਲੈਣਾ ਗੋਲ 'ਚ ਹੀ ਗੋਲ ਬਾਲ। ਤੂੰ ਭੱਜਿਆ ਵੀ ਕਰ ਵਿੱਚ, ਕੁਛ ਨਹੀਂ ਹੁੰਦਾ, ਸੈੱਟ ਹੋ ਜੂ ਸਰੀਰ ਤੇਰਾ।
ਓਏ ਸਾਡੇ ਵਾਲਾ ਸ਼ੇਰ ਕਿੱਧਰ ਗਿਆ? ਖੁਸ਼ੀ ਖੁਸ਼ੀ! ਖੁਸ਼ੀ!
ਹੁਣ ਉੱਧਰ ਫਿਰਦੇ ਜਿਹੜੇ।
ਬਾਹਰ ਆ, ਪਰਾਂ ਹੋਇਆ।
ਹੁਣ ਨਾ ਸਿਰ ਮਾਰੀ ਸ਼ਰਾ।
ਮੇਰਾ ਵੱਜਿਆ ਏ।
ਕੋਈ ਨਹੀਂ, ਮਾੜੇ ਮੋਟੇ ਦਾ ਨਹੀਂ ਕੁਛ ਹੁੰਦਾ।
ਉਹ ਨਹੀਂ, ਇਹ ਥੱਲੇ ਪਿੱਛੇ ਆ।
ਬੂਟ ਟਾਡਾ ਵਿਖਾਈ ਮੇਖਾਂ ਇਹਨਾਂ ਦੀਆਂ। ਗਾਂਧੀ ਕਿਹੜਾ ਕਰਦਾ ਕੁਛ? ਗਾਂਧੀ ਡੱਕਾ ਦਾ ਕਰਦਾ ਨਹੀਂਗਾ, ਹੰਬਿਆ ਪਿਆ ਉਹੀ। ਥੱਲੇ ਰੱਖ ਦਿਆ ਕਰ, ਗਲ ਚ ਪਾਈ ਫਿਰਦਾ, ਜਥੇਦਾਰ ਬਣਿਆ ਫਿਰਦਾ, ਗੋਲ ਕਿਵੇਂ ਕਰੇਗਾ? ਕੁਛ ਨਹੀਂ ਦਾ। ਆਈ ਉਧਰ ਸਾਰੇ ਜਾਣਾ, ਉਧਰ ਉਧਰ ਜਾਣਾ ਸਾਰੇ।
ਉਹ ਹੋ ਜਾਂਦੇ ਫਿਰ। ਉਹ ਗੁਰਦਾਸ, ਉਹ ਬਈਆ ਸ਼ਹਿਰ ਵੱਲ ਚੱਲਿਆ।
ਤੂੰ ਕੋਈ ਨਹੀਂ ਭੱਜਿਆ ਕਰ ਵਿੱਚ, ਗਰਮੀ ਆ ਹੁਣ, ਪਤਲਾ ਹੋ ਜਾਏਗਾ। ਜਿੰਨਾ ਜ਼ੋਰ ਲੱਗਦਾ ਲਾਇਆ ਕਰ ਪੂਰਾ। ਹੋ ਗਿਆ, ਹਟ ਗਿਆ।
ਓ ਚਾਚਾ ਯਾਰ।
ਤੈਨੂੰ ਫੜਾ ਕੇ ਬੜਾ ਜਾ ਯਾਰ, ਮਾੜੇ ਸੈੱਟ ਦਾ ਕਰ ਲੈਂਦਾ, ਸਿੱਧੀ ਠੋਕਤੀ ਆ। ਖਿਡਾਰੀ ਬੇਕਾਰ ਆ ਜਮਾਂ। ਓਏ ਹੌਲੀ ਓਏ,
ਮੁੱਲਾ ਸ਼ਾਟ।
ਮੁੱਲੇ ਨੂੰ ਕੁਛ ਨਹੀਂ ਹੋਣਾ, ਤੁਹਾਡੇ ਸੱਟ ਮਰਾ ਦੂ ਇਹ ਲੋਹੇ ਵਰਗਾ।
ਮੁੱਲਾ ਮੁੱਲਾ
ਹੋਰ ਕੁੱਕੜ ਖਾਂਦੇ ਨਿੱਤ ਉਹ,
ਨੱਤ
ਨਿੱਤ ਕੁੱਕੜ ਖਾਂਦੇ, ਪੁੱਛ ਲਾ ਉਹਨੂੰ ਹਨਾ ਓਏ, ਖਾਂਦੇ ਨਾ।
ਕੁੜੀ ਵੀ ਕਦੇ ਕਦੇ ਕਾਲ ਜੜੀ ਓਏ ਯਾਰ।
ਬੱਲਾ ਕਿੰਨੇ ਦਿਨਾਂ ਬਾਅਦ ਬਣਾਉਂਦੇ ਨੇ ਆ ਕੁੱਕੜ? ਹਫ਼ਤੇ ਬਾਅਦ ਪੱਕਾ ਤਿੰਨ ਕੁੱਕੜ।
ਤੈਨੂੰ ਵੀ ਇਕੱਠੇ
ਮੈਂ ਦੇ ਯਾਰ, ਦੇਸੀ ਕਿ ਬਲੈਲਰ?
ਦੇਸੀ
ਦੇਸੀ ਦਾ ਮਹਿੰਗਾ ਬਹੁਤ ਆ। ਹੈਂ,
ਹੁਣ ਹੁੰਦਾ ਆ ਇੱਕ ਤਾਂ ਸਸਤਾ ਕਰ ਹੀ ਦਿੰਦੇ ਆ, ਲਈ ਦਿੰਦੇ ਪਿੰਡੋਂ ਹੀ ਦਿੰਦੇ ਨਾਲੇ ਤਾਂ
ਕਿਤੋਂ ਲੈਣੇ ਹੁੰਦੇ ਆ? ਇਹ ਆਪਣੇ ਪਿੰਡ ਦਾ ਦੇਸੀ ਹੈ ਨਹੀਂ ਹੁਣ, ਹੈਗੇ ਆ?
ਹੈਗੇ ਆ।
ਕਿਹਦੇ ਰੱਖੇ ਯਾਰ?
ਪਰੌਂਠੇ ਦੇ ਵੀ ਰੱਖੇ ਆ।
ਅੱਛਾ ਪਰੌਂਠੇ ਹੈਗੇ ਆ, ਸ਼ਾਹੂਕਾਰਾਂ ਤਾਂ ਮੈਨੂੰ ਲੱਗਦਾ ਹੈ ਨਹੀਂ ਨਾ।
ਹੂੰ ਉਹਨਾਂ ਦਾ ਹੈਗਾ।
ਹੋਰ ਕੀ ਕੀ ਖਾਂਦੇ ਆ? ਕੁੱਕੜ ਖਾਂਦੇ ਆ, ਮੱਛੀ, ਹੋਰ ਕੁੱਤਾ,
ਮੱਛੀ ਮੱਛੀਆਂ ਖਾਂਦਾ ਨੀ। ਬੱਕਰਾ ਬਸ।
ਬੱਕਰਾ ਵੀ ਡਾਉਂਦੇ ਆ।
ਬੱਕਰਾ ਡਾਉਨ ਨੂੰ ਕੀ ਆ।
ਭੈਣ ਦੇ ਯਾਰ, ਉਹ ਸਾਰਾ ਕੁਛ ਹੀ ਖਾਂਦੇ ਆ। ਮੱਛੀਆਂ ਛੱਪੜ ਚੋਂ ਫੜ ਲੈਂਦੇ ਆ? ਹਾਂ,
ਮੋਬੀਓ
ਅੱਗੇ ਰਵੀ ਹੁਣੀ ਬਹੁਤ ਫੜ ਦਿੰਦੇ ਉਧਰੋਂ।
ਰਵੀ ਤਾਂ ਭੈਣ ਦਾ ਯਾਰ ਸੱਪ ਹੀ ਲੈ ਆਇਆ ਫੜ ਕੇ।
ਸੱਪ ਨਹੀਂ, ਸੱਪ ਥੋੜੀ ਖਾਂਦੇ ਆ ਉਹ।
ਹਾਂ ਨਾ ਨਹੀਂ ਜਾਲੀ ਹੈ ਨਾ, ਸੱਪ ਫੜ ਕੇ ਲੈ ਗਿਆ ਘਰੇ, ਕਹਿੰਦਾ ਬਹੁਤ ਵੱਡੀ ਮੱਛੀ ਹੈ, ਘਰੇ ਜਾ ਕੇ ਵੇਖਿਆ ਸੱਪ ਨਿਕਲਿਆ।
ਹਾਂ,
ਕਿਹੜਾ ਛੱਪੜ ਕਿਹੜਾ ਛੱਪੜ ਤੇ ਡੁੱਬ ਗਿਆ ਸੀ ਸਾਲਾ
ਕਹਿੰਦਾ ਬਹੁਤ ਵੱਡੀ ਮੱਛੀ ਆ। ਨਹੀਂ, ਉੱਥੇ ਉਹ ਪਹਿਲਾਂ ਬਹੁਤ ਫੜਦੇ ਰਹੇ ਪਰਲੇ ਛੱਪੜ ਚੋਂ ਮੱਛੀਆਂ ਕੁੰਡੀ ਲਾ ਕੇ।
ਹਨਾ। ਇੱਕ ਤਾਂ ਹਨਾ ਕੁੰਡੀ ਲਾਈ ਰੱਖਿਆ ਹਨਾ, ਉਹ
ਹੂੰ, ਫਿਰ ਤਾਂ ਉਹ ਆਉਣ ਲੱਗ ਗਿਆ ਠੇਕੇਦਾਰ ਜਾ ਉੱਥੇ।
ਕੁੰਡੀ ਲਾ ਕੇ ਰੱਖਤਾ ਉਹਨੇ ਹਨਾ।
ਹੂੰ ਹੂੰ
ਦੁਪਹਿਰੇ ਸ਼ਾਮ ਨੂੰ ਜਦੋਂ ਵੇਖਣ ਗਿਆ ਭੈਣ ਦਾ ਯਾਰ ਵਿੱਚ ਹੀ ਰੁੜ ਗਿਆ। ਕਹਿੰਦਾ ਹਨਾ,
ਨਹੀਂ ਉਵੇਂ ਥੋੜੀ ਫੜੂ, ਨਾਲ ਦੀ ਨਾਲ ਖਿੱਚਦੇ ਹੁੰਦੇ ਆ।
ਕਹਿੰਦਾ ਕਿ ਦੀਪੇ ਬਚਾ ਲਾ ਇਹ, ਦੀਪੇ ਬਚਾ ਲਾ। ਘਰੇ ਜਾ ਕੇ ਕਹਿੰਦਾ ਮੈਂ ਨਾਲੇ 'ਚ ਡੁੱਬ ਗਿਆ।
ਉਹ ਸਿੱਧੀ ਠੋਕੀ ਜਾਂਦਾ ਲੈ ਉਹ।
ਘਰੇ ਜਾ ਕੇ ਕਹਿੰਦਾ ਮੈਂ ਨਾਲੇ 'ਚ ਡੁੱਬ ਗਿਆ।
ਹਾਇਆ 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 ਹਾਇਆ। ਸਾਡੀ ਗਲਤੀ ਹੈ।
ਰਵੀ ਘਰੇ ਜਾ ਕੇ ਕਹਿੰਦਾ ਕਿ ਮੈਂ ਨਾਲੇ 'ਚ ਡਿੱਗ ਪਿਆ।